ਮਿਸ਼ਰੀ ਖਾਣ ਦੇ ਭਰਪੂਰ ਫਾਇਦੇ, ਗਲਾ ਖਰਾਬ ਤੋਂ ਲੈ ਕੇ ਮੂੰਹ ਦੀ ਹਰ ਬਿਮਾਰੀ ਦਾ ਇਲਾਜ, ਮੂੰਹ ਦੇ ਛਾਲੇ ਤੱਕ ਮਿਸ਼ਰੀ ਕਰ ਦਿੰਦੀ ਹੈ ਬਿਲਕੁਲ ਠੀਕ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। ਜੇਕਰ ਤੁਹਾਡੇ ਮੂੰਹ ਦੇ ਵਿੱਚ ਕੋਈ ਵੀ ਬਿਮਾਰੀ ਹੈ, ਮੂੰਹ ਦੇ ਵਿੱਚ ਛਾਲੇ ਹੋ ਰੱਖੇ ਨੇ, ਗਲਾ ਖਰਾਬ ਹੈ, ਤਾਂ ਇਹ ਮਿਸ਼ਰੀ ਤੁਹਾਡੇ ਲਈ ਇੱਕ ਅੰਮ੍ਰਿਤ ਵਾਂਗੂ ਕੰਮ ਕਰੇਗੀ। ਦਰਅਸਲ ਮਿਸ਼ਰੀ ਇੱਕ ਜੋ ਕਿ ਰੌਕ, ਜਿਹਨੂੰ ਇੰਗਲਿਸ਼ ਦੇ ਵਿੱਚ ਕਹਿੰਦੇ ਆ ਕਿ ਰੌਕ ਸ਼ੂਗਰ ਦਾ ਇੱਕ ਮਿੱਠਾ ਪਦਾਰਥ ਹੈ, ਜੋ ਕਿ ਸਿਹਤ ਲਈ ਬਹੁਤ ਲਾਭਕਾਰੀ ਹੁੰਦਾ ਹੈ। ਇਹ ਖਾਣ ਦੇ ਸਵਾਦ ਨੂੰ ਹੋਰ ਵੀ ਵਧਾਉਂਦੀ ਹੈ ਤੇ ਸਰੀਰ ਨੂੰ ਠੰਡਕ ਵੀ ਪਹੁੰਚਾਉਂਦੀ ਹੈ। ਤਾਂ ਉਹ ਜਾਣਦੇ ਹਾਂ ਕਿ ਮਿਸ਼ਰੀ ਦੇ ਕੀ ਕੁਝ ਫਾਇਦੇ ਹੁੰਦੇ ਨੇ। ਤਾਂ ਦੱਸ ਦਈਏ ਕਿ ਮਿਸ਼ਰੀ ਦੇ ਵਿੱਚ ਅਜਿਹੇ ਗੁਣ ਪਾਏ ਜਾਂਦੇ ਨੇ ਜੋ ਸਿਹਤ ਲਈ ਬਹੁਤ ਜ਼ਿਆਦਾ ਲਾਹੇਵੰਦ ਹੁੰਦਾ ਹੈ। ਮਿਸ਼ਰੀ ਦਾ ਸਭ ਤੋਂ ਵੱਡਾ ਲਾਭ ਇਹ ਹੈ ਕਿ ਇਸ ਦੇ ਨਾਲ ਯਾਦਦਾਸ਼ਤ ਵੱਧਦੀ ਹੈ, ਇਹ ਸਰੀਰ ਨੂੰ ਠੰਡਾ ਰੱਖਦੀ ਹੈ। ਮਿਸ਼ਰੀ ਖਾਣ ਦੇ ਨਾਲ ਗਲੇ ਦੀ ਖਰਾਸ਼ ਅਤੇ ਖਾਂਸੀ ਵਰਗੀਆਂ ਤਕਲੀਫਾਂ ਤੋਂ ਰਾਹਤ ਮਿਲਦੀ ਹੈ। ਇਸ ਤੋਂ ਇਲਾਵਾ ਗਲਾ ਖਰਾਬ ਹੋਣ ਦੀ ਸੂਰਤ ਦੇ ਵਿੱਚ ਜੇ ਕਿ ਹੁੰਦੇ ਹੋ ਤਾਂ ਤੇਜ਼ ਦਰਦ ਤੋਂ ਵੀ ਰਾਹਤ ਮਿਲਦੀ ਹੈ। ਗਰਮੀਆਂ ਦੇ ਵਿੱਚ ਮਿਸ਼ਰੀ ਖਾਣ ਦੇ ਨਾਲ ਲੂ ਲੱਗਣ ਤੋਂ ਬਚਾਵ ਰਹਿੰਦਾ ਹੈ। ਜੇਕਰ ਗਰਮੀਆਂ ਦੇ ਵਿੱਚ ਕਿਸੇ ਨੂੰ ਧੁੱਪ ਜ਼ਿਆਦਾ ਲੱਗਦੀ ਹੈ, ਕਈ ਵਾਰੀ ਲੂ ਲੱਗਣ ਦੇ ਕਾਰਨ ਬਿਮਾਰ ਵੀ ਹੋ ਜਾਂਦੇ ਨੇ। ਅਕਸਰ ਬੱਚੇ ਜ਼ਿਆਦਾ ਇਸ ਦੇ ਵਿੱਚ ਬਿਮਾਰ ਹੁੰਦੇ ਨੇ ਤੇ ਉਹਨਾਂ ਨੂੰ ਮਿਸ਼ਰੀ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਅੱਖਾਂ ਦੀ ਰੋਸ਼ਨੀ ਕਮਜ਼ੋਰ ਹੋਵੇ ਜਾਂ ਫਿਰ ਸਿਰ ਦਰਦ ਦੀ ਸ਼ਿਕਾਇਤ ਹੋਵੇ ਤਾਂ ਸਿਰਫ ਮਿਸ਼ਰੀ, ਸੌਂਫ ਅਤੇ ਬਦਾਮ ਬਰਾਬਰ ਮਾਤਰਾ ਦੇ ਵਿੱਚ ਲੈ ਕੇ ਇਸ ਨੂੰ ਪੀਸ ਲਓ ਤੇ ਫਿਰ ਇਸ ਦੇ ਵਿੱਚ ਪਾਊਡਰ ਨੂੰ ਸਵੇਰੇ ਸ਼ਾਮ ਗਰਮ ਦੁੱਧ ਦੇ ਨਾਲ ਪੀਓ। ਇਸ ਦੇ ਨਾਲ ਅੱਖਾਂ ਨੂੰ ਫਾਇਦਾ ਮਿਲੇਗਾ। ਮੂੰਹ ਦੇ ਵਿੱਚ ਜੇਕਰ ਛਾਲੇ ਹੁੰਦੇ ਨੇ ਤਾਂ ਮਿਸ਼ਰੀ ਨੂੰ ਇਲਾਇਚੀ ਦੇ ਨਾਲ ਮਿਲਾ ਕੇ ਪੇਸਟ ਬਣਾ ਲਓ ਤੇ ਇਸ ਪੇਸਟ ਨੂੰ ਮੂੰਹ ਦੇ ਛਾਲਿਆਂ ਦੇ ਉੱਤੇ ਲਗਾਓ। ਇਸ ਦੇ ਨਾਲ ਛਾਲੇ ਬਿਲਕੁਲ ਠੀਕ ਹੋ ਜਾਣਗੇ। ਕੇਸਰ ਅਤੇ ਮਿਸ਼ਰੀ ਮਿਲੇ ਕੋਸੇ ਦੁੱਧ ਦੀ ਵਰਤੋਂ ਕਰਨ ਦੇ ਨਾਲ ਸਰੀਰ ਦੇ ਵਿੱਚ ਊਰਜਾ ਆਉਂਦੀ ਹੈ ਤੇ ਇਸ ਦੇ ਨਾਲ ਸਰੀਰ ਦੇ ਵਿੱਚ ਹੀਮੋਗਲੋਬਿਨ ਦੀ ਮਾਤਰਾ ਵੀ ਵੱਧਦੀ ਹੈ। ਤਾਂ ਮਿਸ਼ਰੀ ਦੇ ਵਿੱਚ ਮਿਠਾਸ ਅਤੇ ਠੰਡਕ ਦੋਵੇਂ ਹੀ ਗੁਣ ਹੁੰਦੇ ਨੇ। ਇਸ ਦੇ ਲਈ ਬਹੁਤ ਜ਼ਿਆਦਾ ਗਰਮੀ ਦੇ ਵਿੱਚ ਸ਼ਰਬਤ ਦੇ ਵਿੱਚ ਇਸ ਨੂੰ ਘੋਲ ਕੇ ਪੀਣ ਦੇ ਨਾਲ ਲੂ ਲੱਗਣ ਤੋਂ ਬਚਾਅ ਹੁੰਦਾ ਹੈ। ਇਸ ਦੇ ਨਾਲ ਹੀ ਸਰੀਰ ਦੇ ਵਿੱਚ ਫੁਰਤੀ ਦਾ ਅਹਿਸਾਸ ਹੁੰਦਾ ਹੈ ਅਤੇ ਕੁਝ ਦੇਰ ਦੇ ਲਈ ਗਰਮੀ ਤੋਂ ਵੀ ਰਾਹਤ ਮਿਲਦੀ ਹੈ, ਕਿਉਂਕਿ ਇਹ ਗਲੂਕੋਜ਼ ਦੇ ਰੂਪ ਦੇ ਵਿੱਚ ਸਰੀਰ ਨੂੰ ਊਰਜਾ ਦਿੰਦਾ ਹੈ। ਤਾਂ ਇਹ ਖਬਰ ਤੁਹਾਨੂੰ ਕਿਵੇਂ ਲੱਗੀ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਜੇਕਰ ਤੁਹਾਡੇ ਵੀ ਘਰ ਦੇ ਵਿੱਚ ਤੁਹਾਡੀ ਮੰਮੀ ਜਾਂ ਫਿਰ ਦਾਦੀ, ਨਾਨੀ ਕੋਈ ਵੀ ਹੈ, ਜੇਕਰ ਮਿਸ਼ਰੀ ਦੀ ਵਰਤੋਂ ਕਰਦੇ ਨੇ ਤੇ ਉਹਨਾਂ ਨੂੰ ਉਹਨਾਂ ਦੇ ਫਾਇਦੇ ਜ਼ਰੂਰ ਪੁੱਛਿਆ ਕਰੋ, ਕਿਉਂਕਿ ਰਾਮਬਾਣ ਫਾਇਦੇ ਕੁਝ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਜਾਂ ਫਿਰ ਪੁਰਾਣੀਆਂ ਕਹਾਵਤਾਂ ਦੇ ਅਨੁਸਾਰ ਬਜ਼ੁਰਗਾਂ ਦੇ ਕੋਲ ਇਸ ਦਾ ਇਲਾਜ ਤੇ ਇਹਦਾ ਗਿਆਨ ਹੋਰ ਵੀ ਜ਼ਿਆਦਾ ਹੁੰਦਾ ਹੈ। ਮਿਸ਼ਰੀ ਖਾਣ ਦੇ ਭਰਪੂਰ ਫਾਇਦੇ, ਗਲਾ ਖਰਾਬ ਤੋਂ ਲੈ ਕੇ ਮੂੰਹ ਦੀ ਹਰ ਬਿਮਾਰੀ ਦਾ ਇਲਾਜ, ਮੂੰਹ ਦੇ ਛਾਲੇ ਤੱਕ ਮਿਸ਼ਰੀ ਕਰ ਦਿੰਦੀ ਹੈ ਬਿਲਕੁਲ ਠੀਕ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। ਜੇਕਰ ਤੁਹਾਡੇ ਮੂੰਹ ਦੇ ਵਿੱਚ ਕੋਈ ਵੀ ਬਿਮਾਰੀ ਹੈ, ਮੂੰਹ ਦੇ ਵਿੱਚ ਛਾਲੇ ਹੋ ਰੱਖੇ ਨੇ, ਗਲਾ ਖਰਾਬ ਹੈ, ਤਾਂ ਇਹ ਮਿਸ਼ਰੀ ਤੁਹਾਡੇ ਲਈ ਇੱਕ ਅੰਮ੍ਰਿਤ ਵਾਂਗੂ ਕੰਮ ਕਰੇਗੀ। ਦਰਅਸਲ ਮਿਸ਼ਰੀ ਇੱਕ ਜੋ ਕਿ ਰੌਕ, ਜਿਹਨੂੰ ਇੰਗਲਿਸ਼ ਦੇ ਵਿੱਚ ਕਹਿੰਦੇ ਆ ਕਿ ਰੌਕ ਸ਼ੂਗਰ ਦਾ ਇੱਕ ਮਿੱਠਾ ਪਦਾਰਥ ਹੈ, ਜੋ ਕਿ ਸਿਹਤ ਲਈ ਬਹੁਤ ਲਾਭਕਾਰੀ ਹੁੰਦਾ ਹੈ। ਇਹ ਖਾਣ ਦੇ ਸਵਾਦ ਨੂੰ ਹੋਰ ਵੀ ਵਧਾਉਂਦੀ ਹੈ ਤੇ ਸਰੀਰ ਨੂੰ ਠੰਡਕ ਵੀ ਪਹੁੰਚਾਉਂਦੀ ਹੈ। ਤਾਂ ਆਓ ਜਾਣਦੇ ਹਾਂ ਕਿ ਮਿਸ਼ਰੀ ਦੇ ਕੀ ਕੁਝ ਫਾਇਦੇ ਹੁੰਦੇ ਨੇ। ਤਾਂ ਦੱਸ ਦਈਏ ਕਿ ਮਿਸ਼ਰੀ ਦੇ ਵਿੱਚ ਅਜਿਹੇ ਗੁਣ ਪਾਏ ਜਾਂਦੇ ਨੇ ਜੋ ਸਿਹਤ ਲਈ ਬਹੁਤ ਜ਼ਿਆਦਾ ਲਾਹੇਵੰਦ ਹੁੰਦਾ ਹੈ। ਮਿਸ਼ਰੀ ਦਾ ਸਭ ਤੋਂ ਵੱਡਾ ਲਾਭ ਇਹ ਹੈ ਕਿ ਇਸ ਦੇ ਨਾਲ ਯਾਦਦਾਸ਼ਤ ਵੱਧਦੀ ਹੈ, ਇਹ ਸਰੀਰ ਨੂੰ ਠੰਡਾ ਰੱਖਦੀ ਹੈ। ਮਿਸ਼ਰੀ ਖਾਣ ਦੇ ਨਾਲ ਗਲੇ ਦੀ ਖਰਾਸ਼ ਅਤੇ ਖਾਂਸੀ ਵਰਗੀਆਂ ਤਕਲੀਫਾਂ ਤੋਂ ਰਾਹਤ ਮਿਲਦੀ ਹੈ। ਇਸ ਤੋਂ ਇਲਾਵਾ ਗਲਾ ਖਰਾਬ ਹੋਣ ਦੀ ਸੂਰਤ ਦੇ ਵਿੱਚ ਜੇ ਕਿ ਹੁੰਦੇ ਹੋ ਤਾਂ ਤੇਜ਼ ਦਰਦ ਤੋਂ ਵੀ ਰਾਹਤ ਮਿਲਦੀ ਹੈ। ਗਰਮੀਆਂ ਦੇ ਵਿੱਚ ਮਿਸ਼ਰੀ ਖਾਣ ਦੇ ਨਾਲ ਲੂ ਲੱਗਣ ਤੋਂ ਬਚਾਵ ਰਹਿੰਦਾ ਹੈ। ਜੇਕਰ ਗਰਮੀਆਂ ਦੇ ਵਿੱਚ ਕਿਸੇ ਨੂੰ ਧੁੱਪ ਜ਼ਿਆਦਾ ਲੱਗਦੀ ਹੈ, ਕਈ ਵਾਰੀ ਲੂ ਲੱਗਣ ਦੇ ਕਾਰਨ ਬਿਮਾਰ ਵੀ ਹੋ ਜਾਂਦੇ ਨੇ। ਅਕਸਰ ਬੱਚੇ ਜ਼ਿਆਦਾ ਇਸ ਦੇ ਵਿੱਚ ਬਿਮਾਰ ਹੁੰਦੇ ਨੇ ਤੇ ਉਹਨਾਂ ਨੂੰ ਮਿਸ਼ਰੀ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਅੱਖਾਂ ਦੀ ਰੋਸ਼ਨੀ ਕਮਜ਼ੋਰ ਹੋਵੇ ਜਾਂ ਫਿਰ ਸਿਰ ਦਰਦ ਦੀ ਸ਼ਿਕਾਇਤ ਹੋਵੇ ਤਾਂ ਸਿਰਫ ਮਿਸ਼ਰੀ, ਸੌਂਫ ਅਤੇ ਬਦਾਮ ਬਰਾਬਰ ਮਾਤਰਾ ਦੇ ਵਿੱਚ ਲੈ ਕੇ ਇਸ ਨੂੰ ਪੀਸ ਲਓ ਤੇ ਫਿਰ ਇਸ ਦੇ ਵਿੱਚ ਪਾਊਡਰ ਨੂੰ ਸਵੇਰੇ ਸ਼ਾਮ ਗਰਮ ਦੁੱਧ ਦੇ ਨਾਲ ਪੀਓ। ਇਸ ਦੇ ਨਾਲ ਅੱਖਾਂ ਨੂੰ ਫਾਇਦਾ ਮਿਲੇਗਾ। ਮੂੰਹ ਦੇ ਵਿੱਚ ਜੇਕਰ ਛਾਲੇ ਹੁੰਦੇ ਨੇ ਤਾਂ ਮਿਸ਼ਰੀ ਨੂੰ ਇਲਾਇਚੀ ਦੇ ਨਾਲ ਮਿਲਾ ਕੇ ਪੇਸਟ ਬਣਾ ਲਓ ਤੇ ਇਸ ਪੇਸਟ ਨੂੰ ਮੂੰਹ ਦੇ ਛਾਲਿਆਂ ਦੇ ਉੱਤੇ ਲਗਾਓ। ਇਸ ਦੇ ਨਾਲ ਛਾਲੇ ਬਿਲਕੁਲ ਠੀਕ ਹੋ ਜਾਣਗੇ। ਕੇਸਰ ਅਤੇ ਮਿਸ਼ਰੀ ਮਿਲੇ ਕੋਸੇ ਦੁੱਧ ਦੀ ਵਰਤੋਂ ਕਰਨ ਦੇ ਨਾਲ ਸਰੀਰ ਦੇ ਵਿੱਚ ਊਰਜਾ ਆਉਂਦੀ ਹੈ ਤੇ ਇਸ ਦੇ ਨਾਲ ਸਰੀਰ ਦੇ ਵਿੱਚ ਹੀਮੋਗਲੋਬਿਨ ਦੀ ਮਾਤਰਾ ਵੀ ਵੱਧਦੀ ਹੈ। ਤਾਂ ਮਿਸ਼ਰੀ ਦੇ ਵਿੱਚ ਮਿਠਾਸ ਅਤੇ ਠੰਡਕ ਦੋਵੇਂ ਹੀ ਗੁਣ ਹੁੰਦੇ ਨੇ। ਇਸ ਦੇ ਲਈ ਬਹੁਤ ਜ਼ਿਆਦਾ ਗਰਮੀ ਦੇ ਵਿੱਚ ਸ਼ਰਬਤ ਦੇ ਵਿੱਚ ਇਸ ਨੂੰ ਘੋਲ ਕੇ ਪੀਣ ਦੇ ਨਾਲ ਲੂ ਲੱਗਣ ਤੋਂ ਬਚਾਅ ਹੁੰਦਾ ਹੈ। ਇਸ ਦੇ ਨਾਲ ਹੀ ਸਰੀਰ ਦੇ ਵਿੱਚ ਫੁਰਤੀ ਦਾ ਅਹਿਸਾਸ ਹੁੰਦਾ ਹੈ ਅਤੇ ਕੁਝ ਦੇਰ ਦੇ ਲਈ ਗਰਮੀ ਤੋਂ ਵੀ ਰਾਹਤ ਮਿਲਦੀ ਹੈ, ਕਿਉਂਕਿ ਇਹ ਗਲੂਕੋਜ਼ ਦੇ ਰੂਪ ਦੇ ਵਿੱਚ ਸਰੀਰ ਨੂੰ ਊਰਜਾ ਦਿੰਦਾ ਹੈ। ਤਾਂ ਇਹ ਖਬਰ ਤੁਹਾਨੂੰ ਕਿਵੇਂ ਚ ਲੱਗੀ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਜੇਕਰ ਤੁਹਾਡੇ ਵੀ ਘਰ ਦੇ ਵਿੱਚ ਤੁਹਾਡੀ ਮੰਮੀ ਜਾਂ ਫਿਰ ਦਾਦੀ, ਨਾਨੀ ਕੋਈ ਵੀ ਹੈ, ਜੇਕਰ ਮਿਸ਼ਰੀ ਦੀ ਵਰਤੋਂ ਕਰਦੇ ਨੇ ਤੇ ਉਹਨਾਂ ਨੂੰ ਉਹਨਾਂ ਦੇ ਫਾਇਦੇ ਜ਼ਰੂਰ ਪੁੱਛਿਆ ਕਰੋ, ਕਿਉਂਕਿ ਰਾਮਬਾਣ ਫਾਇਦੇ ਕੁਝ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਜਾਂ ਫਿਰ ਪੁਰਾਣੀਆਂ ਕਹਾਵਤਾਂ ਦੇ ਅਨੁਸਾਰ ਬਜ਼ੁਰਗਾਂ ਦੇ ਕੋਲ ਇਸ ਦਾ ਇਲਾਜ ਤੇ ਇਹਦਾ ਗਿਆਨ ਹੋਰ ਵੀ ਜ਼ਿਆਦਾ ਹੁੰਦਾ ਹੈ।